ਪੰਜਾਬ 'ਚ ਤੀਆਂ ਦੇ ਮੇਲੇ ਦਾ ਆਯੋਜਨ ਵੱਖ-ਵੱਖ ਪਿੰਡਾਂ 'ਚ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਲੋਕ ਕਲਾਕਾਰ ਪਾਲ ਸਿੰਘ ਸਮਾਓ ਦੇ ਵੱਲੋਂ ਵੀ ਤੀਆਂ ਦੇ ਮੇਲੇ ਦਾ ਆਯੋਜਨ ਕੀਤਾ ਗਿਆ। ਪੰਜਾਬ ਵਿੱਚ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਨਿਰਮਲ ਰਿਸ਼ੀ, ਐਂਕਰ ਕਮਾਇਨੀ, ਬਾਪੂ ਬਲਕੌਰ ਸਿੰਘ ਸਣੇ ਕਈ ਹਸਤੀਆਂ ਸ਼ਾਮਿਲ ਹੋਈਆਂ। ਤੀਆਂ ਦੇ ਇਸ ਮੇਲੇ 'ਚ ਭੈਣਾਂ ਨੇ ਨੱਚ ਗਾ ਕੇ ਇਸ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਇਸ ਮੌਕੇ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਪੁੱਜੇ ਅਤੇ ਉਹਨਾਂ ਨੇ ਪਾਲ ਸਿੰਘ ਸਮਾਓ ਦੇ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਦੇ ਨਾਲ ਹੀ ਮੇਲੇ 'ਚ ਪੁੱਜੀਆਂ ਭੈਣਾਂ ਨੂੰ ਮਹਿੰਦੀ ਅਤੇ ਚੂੜੀਆਂ ਚੜ੍ਹਾਉਣ ਦੀ ਵੀ ਰਸਮ ਅਦਾ ਕੀਤੀ ਗਈ ਅਤੇ ਭੈਣਾਂ ਨੇ ਵੀ ਆਪਣੇ ਭਰਾ ਪਾਲ ਸਿੰਘ ਸਮਾਓ ਨੂੰ ਜੁਗ ਜੁਗ ਜਿਉਣ ਦੀਆਂ ਦੁਆਵਾਂ ਦਿੱਤੀਆਂ। ਇਸ ਮੌਕੇ ਕਈ ਭੈਣਾਂ ਭਾਵੁਕ ਵੀ ਹੋ ਗਈਆਂ। ਪਾਲ ਸਿੰਘ ਸਮਾਓ ਨੇ ਨਿਭਾਇਆ ਭਰਾ ਦਾ ਫਰਜ਼। ਇਸ ਮੌਕੇ ਪਾਲ ਸਿੰਘ ਸਮਾਓ ਨੇ ਭਰਾ ਹੋਣ ਦਾ ਫਰਜ਼ ਨਿਭਾਇਆ ਅਤੇ ਮੇਲੇ 'ਚ ਪੁੱਜੀਆਂ ਭੈਣਾਂ ਨੂੰ ਸੂਟ, ਮਿਠਾਈਆਂ ਅਤੇ ਸੰਧਾਰੇ ਦਾ ਹੋਰ ਸਮਾਨ ਦਿੱਤਾ। ਅਦਾਕਾਰ ਨਿਰਮਲ ਰਿਸ਼ੀ ਨੂੰ ਵੀ ਜਦੋਂ ਪਾਲ ਸਿੰਘ ਸਮਾਓ ਨੇ ਸੰਧਾਰਾ ਦਿੱਤਾ ਤਾਂ ਉਹ ਵੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਹੈਲੋ, ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦਾ, ਥੋੜਾ ਖੁੱਲ੍ਹ ਜੋ ਥੋੜ੍ਹਾ ਥੋੜ੍ਹਾ ਹੋ ਜਾਓ, ਕਿਉਂਕਿ ਇਹ ਸਾਡੀ ਬੜੀ ਇੱਕ ਅੱਜ ਅਹਿਮ ਰਸਮ ਸੀ, ਪੈਰ ਧਵਾਈ, ਬੰਜਾਰਾ ਤੇ ਮਹਿੰਦੀ। ਸੋ ਮੈਂ ਬੇਨਤੀ ਕਰਦਾ ਥੋੜ੍ਹਾ ਥੋੜ੍ਹਾ ਖੁੱਲ੍ਹ ਜਾਓ ਅੱਗੇ, ਥੋੜ੍ਹਾ ਥੋੜ੍ਹਾ ਇਹਨਾਂ ਖੁੱਲੋ, ਥੋੜ੍ਹਾ ਜਿਹਾ ਅੱਗੇ, ਇਹਨਾਂ ਥੋੜ੍ਹਾ ਖੁੱਲੋ, ਇਹਨਾਂ ਥੋੜ੍ਹਾ ਖੁੱਲੋ ਮਾੜਾ ਜਿਹਾ ਪਿੱਛੇ ਨੂੰ ਹੋ ਜਾਓ ਥੋੜ੍ਹਾ ਥੋੜ੍ਹਾ। ਸੋ ਮੈਂ ਬੇਨਤੀ ਕਰਾਂਗਾ ਇਸ ਰਸਮ ਤੋਂ ਬਾਅਦ ਆਪਾਂ ਪਦਮ ਸ਼੍ਰੀ ਨਿਰਮਲਾ ਰਿਸ਼ੀ ਮੈਮ ਜੀ ਨੂੰ ਅੱਜ ਅਸੀਂ ਤੀਆਂ ਦਾ ਜਿਹੜਾ ਸੰਧਾਰਾ ਤੇ ਤੀਆਂ ਦੀ ਜਿਹੜੀ ਸੌਗਾਤ ਅਸੀਂ ਬਾਪੂ ਬਲਕੌਰ ਸਿੰਘ ਜੀ ਦੁਆਰਾ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਨੂੰ ਉਹਨਾਂ ਦੇ ਸਵਾਗਤ ਦੇ ਵਿੱਚ ਇੱਕ ਸੌਂਗ ਬੇਨਤੀ ਕਰਾਂਗਾ ਮੈਂ ਮੈਡਮ ਰਿਸ਼ੀ ਜੀ ਦੇ ਸ਼ਾਨ ਦੇ ਲਈ ਇੱਕ ਸੌਂਗ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਕਲੋਲੀਆਂ, ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਥੋੜ੍ਹਾ ਜਿਹਾ ਖੁੱਲ੍ਹ ਜਾਓ। ਪਹਿਲਾਂ ਆਪਾਂ ਮੈਮ ਰਿਸ਼ੀ ਦਾ ਆਨਰ ਕਰ ਦਈਏ। ਮਹਿੰਦਰ ਤੁਸੀਂ ਥੋੜ੍ਹਾ ਜਿਹਾ ਖੁੱਲ੍ਹ ਜਾਓ ਮਾੜਾ ਜਿਹਾ, ਥੋੜ੍ਹਾ ਜਿਹਾ। ਮੈਂ ਬੇਨਤੀ ਕਰਾਂਗਾ ਸਾਡੀਆਂ ਵਲੰਟੀਅਰਾਂ ਨੂੰ ਕਿ ਬਾਪੂ ਬਲਕੌਰ ਜੀ ਆਪਣੇ ਸਤਿਕਾਰ ਦੇ ਨਾਲ ਮੈਮ ਰਿਸ਼ੀਆਂ ਦਾ ਸਨਮਾਨ ਕਰਨਗੇ, ਮੈਮ ਰਿਸ਼ੀਆਂ ਦਾ ਸੰਧਾਰਾ ਤੇ ਉਹਦੇ ਵਿੱਚ ਸੌਂਗ ਸਾਡਾ ਜਾਰੀ ਰਹੇਗਾ। ਸੋ ਸਾਡੇ ਵਲੰਟੀਅਰ ਨੂੰ ਬੇਨਤੀ, ਮੈਮ ਰਿਸ਼ੀਆਂ ਦਾ ਸੰਧਾਰਾ ਜਿਹੜਾ ਉਹ ਦਿੱਤਾ ਜਾਵੇ।
ਹੁਣ ਅਸੀਂ ਮਾਤਾ ਚਰਨ ਕੌਰ ਜੀ ਲਈ ਜਿਹੜਾ ਸੰਧਾਰਾ, ਕਿਉਂਕਿ ਅਸੀਂ ਉਹਨਾਂ ਨੂੰ ਹਮੇਸ਼ਾ ਆਪਣੀ ਮਾਂ ਤੇ ਸਾਡੇ ਪਿੰਡ ਦੀ ਧੀ, ਸਾਰਾ ਸਤਿਕਾਰ ਅਸੀਂ ਉਹਨਾਂ ਨੂੰ ਦਿੱਤਾ। ਅਸੀਂ ਹੁਣ ਮਾਤਾ ਚਰਨ ਕੌਰ ਜੀ ਲਈ ਜਿਹੜਾ ਸਨਮਾਨ ਆ, ਅਸੀਂ ਬਾਪੂ ਜੀ ਨੂੰ ਦੇਣ ਲੱਗੇ ਹਾਂ ਮਾਤਾ ਚਰਨ ਕੌਰ ਜੀ। ਚਲੋ ਜੀ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਂ ਆਪਣੀ ਜਤਾਂਗੀ ਜਾਵੇ ਨੀ ਅੱਜ ਕੱਲ੍ਹ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਘਰ ਮਿਲੀਏ। ਆਇਆ ਵੇ ਘਰ ਮਿਲੀਏ। ਆਦੋਂ ਵੇ ਭੈਣ ਭਰਾ।
ਹੁਣ ਸਾਡੇ ਬੜੇ ਸਤਿਕਾਰਯੋਗ ਅਗਲਾ ਸਨਮਾਨ ਆ ਜਿਹੜਾ ਸਾਡਾ ਸੰਧਾਰਾ, ਉਹ ਪ੍ਰਿੰਸੀਪਲ ਸਤਵੰਤ ਕੌਰ ਜੀ ਨੂੰ ਕਵਾਂਗਾ ਵੀ ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਇੱਥੇ ਸਾਰੇ ਮੀਡੀਆ ਦੇ ਸਾਹਮਣੇ। ਇੱਕ ਮਿੰਟ, ਅਸੀਂ ਪਿਛਲੀ ਵਾਰ ਇਸੇ ਜਗ੍ਹਾ ਦੇ ਉੱਤੇ ਅਸੀਂ ਮਾਤਾ ਜੀ ਨੂੰ ਇੱਕ ਬਰਾਗ ਮਈ ਘੋੜੀ ਗਾ ਕੇ, ਉਹ ਘੋੜੀ ਗਾਈ ਸੀ ਮੈਂ। ਅਸੀਂ ਅੱਜ ਉਹਨੂੰ ਖੁਸ਼ੀਆਂ ਦੇ ਵਿੱਚ ਗਾਵਾਂਗੇ। ਅਸੀਂ ਮਾਤਾ ਨੂੰ ਸੁੱਚੇ ਮੋਤੀ ਭੇਟ ਕਰੇ ਸੀ ਬਰਾਗ ਮਈ ਘੋੜੀ ਗਾ ਕੇ, ਉਹ ਘੋੜੀ ਮੈਂ ਗਾਈ ਸੀ। ਅਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ, ਅਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ, ਗਾਗਰ ਦੇ ਸੁਚੜੇ ਮੋਤੀ ਮਾਂ ਨੂੰ ਦੇਈਏ, ਗਾਗਰ ਦੇ ਸੁਚੜੇ ਮੋਤੀ ਅਮੜੀ ਨੂੰ ਦੇਈਏ। ਉਦੋਂ ਸਾਡੀ ਬਰਾਤ ਮਈ ਸੀ, ਅੱਜ ਅਸੀਂ ਉਹੀ ਮਾਲਾ ਖੁਸ਼ੀ ਦੇ ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹਨੂੰ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕੇ ਸੁਣ ਵੇ ਰਾਜਾ ਮਨ ਮੇਰੀ ਬਾਤ ਨੂੰ, ਰਾਣੀ ਕੇ ਸੁਣ ਵੇ ਰਾਜਾ ਮਨ ਮੇਰੀ ਬਾਤ ਨੂੰ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦੇਈਏ, ਗਾਗਰ ਦੇ ਸੁਚੜੇ ਮੋਤੀ ਕਿਸ ਨੂੰ ਦੇਈਏ, ਸੁਚੜੇ ਮੋਤੀ ਕਿਸ ਨੂੰ ਦੇਈਏ। ਅਮੜੀ ਤਾਂ ਸਾਡੀ ਬਾਪੂ, ਅਮੜੀ ਤਾਂ ਸਾਡੀ ਬਾਪੂ ਦੁਨੀਆ ਤੋਂ ਪਿਆਰੀ ਸੀ, ਅਮੜੀ ਤਾਂ ਸਾਡੀ ਸੋ ਦੇ ਨਾਲ ਮੈਂ ਬਾਪੂ ਜੀ ਨੂੰ ਮਾਲਾ ਪਹਿਨਾਵਾਂਗਾ ਛੱਲੇ ਦੀ।
ਹੋ ਛੱਲਾ ਬੇੜੀ ਫੇਵੇ, ਛੱਲਾ ਨੋ ਫੇਵੇ, ਛੱਲਾ ਨੋ ਫੇਵੇ, ਓਏ ਪੁੱਤਰ ਮੇਰੇ, ਓਏ ਸਭ ਨੂੰ ਫੇਵੇ, ਓਏ
ਸੋ ਮੈਮ ਸਤਵੰਤ ਕੌਰ ਜੀ, ਇਸ ਰਸਮ ਤੋਂ ਬਾਅਦ ਆਪਾਂ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਜੀ ਨੂੰ ਅੱਜ ਅਸੀਂ ਤੀਆਂ ਦਾ ਜਿਹੜਾ ਸੰਧਾਰਾ ਤੇ ਤੀਆਂ ਦੀ ਜਿਹੜੀ ਸੌਗਾਤ ਸੀ ਬਾਪੂ ਬਲਕੌਰ ਸਿੰਘ ਜੀ ਦੁਆਰਾ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਨੂੰ ਉਹਨਾਂ ਦੇ ਸਵਾਗਤ ਦੇ ਵਿੱਚ ਇੱਕ ਸੌਂਗ ਬੇਨਤੀ ਕਰਾਂਗਾ ਮੈਂ ਮੈਡਮ ਰਿਸ਼ੀ ਜੀ ਦੇ ਸ਼ਾਨ ਦੇ ਲਈ ਇੱਕ ਸੌਂਗ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕੋਈ ਕਰਦੀਆਂ ਗੱਲੋੜੀਆਂ, ਕੰਨਾਂ ਧੀਆਂ ਕਿਉਂ ਜੰਮੀਆਂ ਨੀ ਮਾਏ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਥੋੜਾ ਜਿਹਾ ਖੁੱਲ੍ਹ ਜੂ। ਪਹਿਲਾਂ ਆਪਾਂ ਮੈਮ ਰਿਸ਼ੀਆਂ ਦਾ ਆਨਰ ਕਰ ਦਈਏ। ਹਰਿੰਦਰ ਜੀ, ਥੋੜਾ ਜਿਹਾ ਖੁੱਲ੍ਹ ਜਾਓ, ਮਾੜਾ ਜਿਹਾ, ਥੋੜਾ ਜਿਹਾ। ਮੈਂ ਬੇਨਤੀ ਕਰਾਂਗਾ ਸਾਡੀਆਂ ਵਲੰਟੀਅਰਾਂ ਨੂੰ ਤੇ ਬਾਪੂ ਬਲਕੌਰ ਜੀ ਆਪਣੇ ਸਤਿਕਾਰ ਦੇ ਨਾਲ ਮੈਮ ਰਿਸ਼ੀਆਂ ਦਾ ਸਨਮਾਨ ਕਰਨਗੇ। ਮੈਮ ਰਿਸ਼ੀਆਂ ਦਾ ਸੰਧਾਰਾ ਤੇ ਉਹਦੇ ਵਿੱਚ ਸੌਂਗ ਸਾਡਾ ਜਾਰੀ ਰਹੇਗਾ। ਤੋਂ ਸਾਡੇ ਵਲੰਟੀਅਰ ਨੂੰ ਬੇਨਤੀ ਹੈ, ਮੈਮ ਰਿਸ਼ੀਆਂ ਦਾ ਸੰਧਾਰਾ ਜਿਹੜਾ ਉਹ ਦਿੱਤਾ ਜਾਵੇ।
ਹੱਥ ਬਾਈ ਪਿੱਛੇ ਕਰ ਲਓ ਥੋੜਾ ਜਿਹਾ, ਪਿੱਛੇ ਪਿੱਛੇ ਹੋ ਜਾਓ ਥੋੜਾ ਜਿਹਾ।
ਹੁਣ ਅਸੀਂ ਮਾਤਾ ਚਰਨ ਕੌਰ ਜੀ ਲਈ ਜਿਹੜਾ ਸੰਧਾਰਾ, ਕਿਉਂਕਿ ਅਸੀਂ ਉਹਨਾਂ ਨੂੰ ਹਮੇਸ਼ਾ ਆਪਣੀ ਮਾਂ ਤੇ ਸਾਡੇ ਪਿੰਡ ਦੀ ਧੀ, ਸਾਰਾ ਸਤਿਕਾਰ ਅਸੀਂ ਉਹਨਾਂ ਨੂੰ ਦਿੱਤਾ। ਅਸੀਂ ਹੁਣ ਮਾਤਾ ਚਰਨ ਕੌਰ ਜੀ ਲਈ ਜਿਹੜਾ ਸਨਮਾਨ ਆ, ਅਸੀਂ ਬਾਪੂ ਜੀ ਨੂੰ ਦੇਣ ਲੱਗੇ ਹਾਂ। ਮਾਤਾ ਚਰਨ ਕੌਰ ਜੀ, ਚਲੋ ਜੀ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਆਪਣੀ ਕਸਾਂਗੀ ਦਾ ਅੱਜ ਕੱਲ੍ਹ ਆਇਆ, ਅਮੜੀ ਜਾਇਆ, ਅਮੜੀ ਦੇ ਜਾਇਆ ਵੇ
ਹੁਣ ਸਾਡੇ ਬੜੇ ਸਤਿਕਾਰਯੋਗ ਅਗਲਾ ਸਨਮਾਨ ਆ ਜਿਹੜਾ ਸਾਡਾ ਸੰਧਾਰਾ, ਉਹ ਪ੍ਰਿੰਸੀਪਲ ਸਤਵੰਤ ਕੌਰ ਜੀ, ਮੈਂ ਉਹਨਾਂ ਨੂੰ ਕਹਾਂਗਾ ਵੀ ਉਹ ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਇੱਥੇ ਸਾਰੇ ਮੀਡੀਆ ਦੇ ਸਾਹਮਣੇ। ਇੱਕ ਮਿੰਟ, ਅਸੀਂ ਪਿਛਲੀ ਵਾਰ ਇਸੇ ਜਗ੍ਹਾ ਦੇ ਉੱਤੇ ਅਸੀਂ ਮਾਤਾ ਜੀ ਨੂੰ ਇੱਕ ਬਰਾਗਮਈ ਘੋੜੀ ਗਾ ਕੇ, ਉਹ ਘੋੜੀ ਗਾਈ ਸੀ ਮੈਂ। ਅਸੀਂ ਅੱਜ ਉਹਨੂੰ ਖੁਸ਼ੀਆਂ ਦੇ ਵਿੱਚ ਗਾਵਾਂਗੇ। ਅਸੀਂ ਮਾਤਾ ਨੂੰ ਸੁੱਚੇ ਮੋਤੀ ਭੇਟ ਕਰੇ ਸੀ ਬਰਾਗਮਈ ਘੋੜੀ ਗਾ ਕੇ। ਉਹ ਘੋੜੀ ਮੈਂ ਗਾਈ ਸੀ।
ਅਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ, ਅਮੜੀ ਤਾਂ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ, ਗਾਗਰ ਦੇ ਸੁੱਚੜੇ ਮੋਤੀ ਮਾਂ ਨੂੰ ਦੇਈਏ, ਗਾਗਰ ਦੇ ਸੁੱਚੜੇ ਮੋਤੀ ਅਮੜੀ ਨੂੰ ਦੇਈਏ। ਉਦੋਂ ਸਾਡੀ ਬਰਾਤ ਪਈ ਸੀ, ਅੱਜ ਅਸੀਂ ਉਹੀ ਮਾਲਾ ਖੁਸ਼ੀ ਦੇ ਵਿੱਚ ਸਾਡੇ ਛੋਟੇ ਸਿੱਧੂ ਵੀਰ ਦੀ ਖੁਸ਼ੀ ਦੇ ਵਿੱਚ ਉਹ ਥੋੜਾ ਜਿਹਾ ਧੁਨਾਂ ਦੇ ਵਿੱਚ ਗਾਵਾਂਗੇ। ਰਾਣੀ ਕੇ ਸੁਣ ਵੇ ਰਾਜਾ ਮਨ ਮੇਰੀ ਬਾਤ ਨੂੰ, ਰਾਣੀ ਕੇ ਸੁਣ ਵੇ ਰਾਜਾ ਮਨ ਮੇਰੀ ਬਾਤ ਨੂੰ, ਗਾਗਰ ਦੇ ਸੁੱਚੜੇ ਮੋਤੀ ਕਿਸ ਨੂੰ ਦਈਏ, ਗਾਗਰ ਦੇ ਸੁੱਚੜੇ ਮੋਤੀ ਕਿਸ ਨੂੰ ਦਈਏ,
ਸੁੱਚੜੇ ਮੋਤੀ ਕਿਸ ਨੂੰ ਦਈਏ।
ਅਮੜੀ ਤਾਂ ਸਾਡੀ ਬਾਪੂ, ਅਮੜੀ ਤਾਂ ਸਾਡੀ ਬਾਪੂ ਦੁਨੀਆ ਤੋਂ ਪਿਆਰੀ ਸੀ, ਅਮੜੀ ਤਾਂ ਸਾਡੀ ਬਾਪੂ ਦੁਨੀਆ ਤੋਂ ਪਿਆਰੀ ਸੀ, ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦਈਏ,
ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦਈਏ, ਗਾਗਰ ਦੇ ਸੁੱਚੜੇ ਮੋਤੀ ਉਸ ਨੂੰ ਦਈਏ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ, ਪੁੱਤਰਾਂ ਦਾ ਜੰਮਣਾ ਵੇ ਰਾਜਾ,
ਨੂੰਹਾਂ ਦਾ ਆਉਣਾ ਵੇ,
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ,
ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ, ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ।
ਅੰਬਰ ਦੀ ਸੋ ਛੱਲੇ ਦੇ ਨਾਲ ਮੈਂ ਬਾਪੂ ਜੀ ਨੂੰ ਮਾਲਾ ਪਹਿਨਾਵਾਂਗੇ ਛੱਲੇ ਦੀ।
ਹੋ ਛੱਲਾ ਮੇਰੀ ਛੱਲਾ ਦੋਨੋਂ ਫੇਰੇ, ਛੱਲਾ ਦੋਨੋਂ ਫੇਰੇ, ਓਏ ਪੁੱਤਰ ਕੋਲੇ ਮੇਰੇ, ਓਏ ਸਭ ਨੂੰ ਤੇਰੇ, ਵੇ
ਸੋ ਮੈਮ ਸਤਵੰਤ ਕੌਰ।